ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਉਹ ਸੰਤ ਜਨ ਜਿਨ੍ਹਾਂ ਨੇ ਆਪਣਾ ਮਨ ਸਾਧ ਲਿਆ, ਜਿਨ੍ਹਾਂ ਨੇ ਜੀਵਨ ਦੀ ਸਫਲਤਾ ਦੀ ਪਦਵੀ ਪਾ ਲਈ, ਉਹ ਪੁਕਾਰ ਪੁਕਾਰ ਕੇ ਕਹਿੰਦੇ ਨੇ, ਐ ਦੁਨੀਆ ਦੇ ਲੋਕੋ, ਉਹ ਪਰਮਾਤਮਾ ਸਭ ਦੇ ਅੰਦਰ ਬੈਠਾ ਹੋਇਆ ਹੈ, ਉਹ ਸਭਨਾਂ ਥਾਵਾਂ ਤੇ ਹੈ, ਉਹ ਸਭ ਨੂੰ ਵੇਖਦਾ, ਸਭ ਨੂੰ ਸੁਣਦਾ ਪਿਆ ਹੈ, ਉਹ ਹਰ ਇੱਕ ਦੇ ਅੰਦਰ ਬੈਠਾ ਹੋਇਆ ਹੈ। ਕਹੋ ਨਾਨਕ ਤੇਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਉਂਦੇ ਨੇ, ਹੇ ਮੇਰਿਆ ਮਨਾ, ਉਸ ਵਾਹਿਗੁਰੂ ਨੂੰ ਭਜ, ਉਹਦਾ ਸਿਮਰਨ ਕਰ, ਇਸ ਭਵਜਲ ਸਾਗਰ ਨੂੰ ਤੂੰ ਵੀ ਪਾਰ ਹੋ ਜਾਵੇਂਗਾ।